ਤੁਸੀਂ ਕੰਪਨੀਜ਼ ਦੇ ਨਾਲ ਟਾਈ ਅਪ ਕੀਤਾ ਜਾਂ ਕਰਨ ਦੀ ਕੋਸ਼ਿਸ਼ ਕੀਤੀ, ਉਸ ਟਾਈਮ ਉਸ ਟਾਈਮ ਤੇ ਕੰਪਨੀਜ਼ ਦਾ ਕਹਿਣਾ ਸੀ ਵੀ ਸੌਂਗਸ ਜੋ ਨੇ ਨਾਨ ਕਮਰਸ਼ੀਅਲ ਨੇ।
ਚੱਲੇ ਨਾ ਚੱਲੇ, ਕੱਲ੍ਹ ਨੂੰ ਅਖਾੜੇ ਮਿਲਣੇ ਵੀ ਬੰਦ ਹੋ ਜਾਣ, ਪਰ ਇਹ ਨਹੀਂ ਹੋਊਗਾ ਕਿ Pamma ਹੁਣ ਆਪਣੀ ਲਾਈਨ ਤੋਂ ਭਟਕ ਗਿਆ, ਪੰਮੇ ਦਾ ਵੀ ਆ ਜੱਟਾਂ ਦੇ ਟਰੈਕਟਰ ਤੇ ਗੀਤ ਆ ਗਿਆ। ਪੰਜਾਬੀ ਮਾਂ ਬੋਲੀ ਦੇ ਅਦਬ ਨੂੰ, ਸਤਿਕਾਰ ਨੂੰ ਮੁੱਖ ਰੱਖ ਕੇ ਇਹ ਕਦੇ ਨਹੀਂ ਹੋਊਗਾ ਵੀ ਆਪਣੀ ਮਾਂ ਨੂੰ ਨੰਗਿਆਂ ਕਰਕੇ ਜਿਸ ਦਿਨ ਮੈਂ ਰੋਟੀ ਖਾਣੀ ਸ਼ੁਰੂ ਕਰ।
ਲੋਕ ਜੋ ਨੇ ਅੱਜ ਕੱਲ੍ਹ ਉਹਨਾਂ ਸਿੰਗਰਾਂ ਦੇ ਟ੍ਰੈਂਡ ਨੂੰ ਫੋਲੋ ਕਰ ਰਹੇ ਨੇ।
ਦਿਓ ਜ਼ਰੂਰ ਜਵਾਬ, ਤੁਹਾਨੂੰ ਗੱਲ ਇੱਕ ਪੁੱਛਾਂ, ਓਏ ਕਿੱਧਰ ਗਈਆਂ ਸਰਦਾਰੋ ਦਾੜ੍ਹੀਆਂ, ਪੱਗਾਂ ਤੇ ਮੁੱਛਾਂ? ਕੀ ਇਹ ਜਿਹੜੇ ਗਾਇਕ ਹੈ ਜਾਂ ਇਹਨਾਂ ਨੂੰ ਇਹ ਹੈ ਵੀ ਆਪਾਂ ਬੋਰੇ ਭਰ ਕੇ ਉੱਪਰੋਂ ਲੈ ਕੇ ਆਏ ਸੀਗੇ, ਜਿਸ ਦਿਨ ਆਪਾਂ ਦੁਨੀਆ ਤੋਂ ਜਾਣਾ ਬੋਰੇ ਭਰ ਕੇ ਜਾਵਾਂ।
ਅੱਜ ਕੱਲ੍ਹ ਦੀ ਜੋ ਗਾਇਕੀ ਹੈ ਉਹ ਬਿਲਕੁਲ ਹੀ ਚੇਂਜ ਹੋ ਚੁੱਕੀ ਹੈ।
ਇਹ ਜਿਹੜੀ ਗਾਇਕੀ ਲੋਕ ਤੱਥ, ਇਹ 'ਚ ਵੱਡਾ ਬਿਜ਼ਨਸ ਨਹੀਂ ਹੁੰਦਾ ਆ। ਜਿਹੜਾ ਮੈਮ ਸੋਨਾ ਆ, ਇਹ ਸੱਚ ਹੈ ਬਿਲਕੁਲ, ਇਹ ਤੋਲਿਆਂ ਮਾਸਿਆਂ 'ਚ ਰਹਿਣਾ, ਇਹ ਕੁਆਂਟਲਾਂ 'ਚ ਇਹ ਨਹੀਂ ਕਦੇ ਵਿਕ ਸਕਦਾ।
ਐਗਜ਼ੈਕਟਲੀ ਐਗਜ਼ੈਕਟਲੀ ਤੇ ਕਿਤੇ ਨਾ ਕਿਤੇ ਤੁਹਾਡੀਆਂ ਲੁੱਕਸ ਤੇ ਵੀ ਟਾਰਗੇਟ ਕੀਤਾ ਗਿਆ।
ਕਿ ਆਪਾਂ ਗਾਣਾ ਤਾਂ ਸਾਫ਼ ਸੁਥਰਾ ਗਾਣਾ, ਨਹੀਂ ਗਾਇਆ ਤਾਂ ਪੰਜ ਸੱਤ ਕਿੱਲੇ ਹੈਗੇ ਆ ਘਰੇ, ਖੇਤੀ ਕਰ ਲਾਂਗੇ। ਨਾ ਬੋਲੇ ਤੇ ਆਕੜਾਂ ਦੀ ਪੱਟੀ ਕਹਿੰਦੇ, ਬੋਲੇ ਹੱਸ ਕੇ ਤੇ ਕੁੜੀ ਖਰਾਬ ਲੱਗੇ, ਭੈਣ ਆਪਣੀ ਲੱਗੇ ਗੰਗਾ ਜਲ ਵਰਗੀ ਓ, ਜੇ ਹੋਵੇ ਕਿਸੇ ਦੀ ਤਾਂ ਲੱਖਿਆ ਸ਼ਰਾਬ ਕਹਿੰਦੇ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ Daily Post Punjabi. ਗਾਇਕੀ ਦੇ ਅਥਾਹ ਸਮੁੰਦਰ ਨੂੰ ਪਾਰ ਕਰਕੇ ਆਪਣੀ ਮੰਜ਼ਿਲ ਮਕਸੂਦ ਨੂੰ ਸਾਰ ਕਰਨ 'ਚ ਸਫਲ ਹੋਏ ਪੰਜਾਬ, ਪੰਜਾਬੀ ਮਾਂ ਬੋਲੀ ਤੇ ਪੰਜਾਬੀਅਤ ਦਾ ਮਾਣ ਗਾਇਕ Pamma Dumewal, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ Daily Post Punjabi 'ਚ।
ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਧੰਨਵਾਦ ਜੀ। Thank you ma'am, thank you very much.
Sir, ਅੱਜ ਕੱਲ੍ਹ ਦੀ ਜਨਰੇਸ਼ਨ ਕਹਿ ਲਓ, ਅੱਜ ਕੱਲ੍ਹ ਦੇ ਗਾਇਕ ਕਹਿ ਲਓ, ਬਹੁਤ ਹੀ ਐਡਵਾਂਸ ਹੋ ਗਏ ਨੇ। ਟ੍ਰੈਂਡਿੰਗ ਬੇਸਿਕਲੀ ਮੈਂ ਗੱਲ ਕਰਨ ਜਾ ਰਹੀ ਹਾਂ ਤੁਹਾਡੇ ਨਾਮ ਤੇ ਵੀ, ਟ੍ਰੈਂਡੀ ਨਾਮ ਰੱਖੇ ਜਾਂਦੇ ਨੇ, ਨਾਮ ਕੱਟ ਹੀ ਦਿੱਤਾ ਜਾਂਦਾ ਬੇਸਿਕਲੀ, ਔਰ ਤੁਸੀਂ ਆਪਦੇ ਨਾਮ ਦੇ ਨਾਲ ਆਪਣੇ ਪਿੰਡ ਦਾ ਨਾਮ ਜੋੜਿਆ, ਇਹਦੇ ਬਾਰੇ ਕੀ ਕਹਿੰਦੇ ਹੋ?
ਮੈਮ ਅਸੀਂ ਪਿੰਡਾਂ ਵਾਲੇ ਜਵਾਕ ਹਾਂ ਜੀ, ਪਿੰਡਾਂ 'ਚ ਖੇਡ ਕੁੱਦ ਕੇ ਵੱਡੇ ਹੋਏ ਹਾਂ, ਪ੍ਰਾਇਮਰੀ ਸਕੂਲਾਂ 'ਚ ਪੜ੍ਹੇ ਹਾਂ। ਜਦੋਂ ਤੋਂ ਇਸ ਲਾਈਨ ਵਿੱਚ ਆਏ ਆਪਾਂ ਮੇਲਿਆਂ 'ਚ ਹੈ ਨਾ, ਛੋਟੇ ਛੋਟੇ ਮੇਲਿਆਂ 'ਚ ਜਾਣਾ ਅਤੇ ਕਤਾਰਾਂ 'ਚ ਪਿੱਛੇ ਲੱਗੇ ਰਹਿਣਾ, ਅਤੇ ਉਦੋਂ ਤੋਂ ਨਾਂ ਚੱਲਦਾ ਸੀ Pamma Dumewal. ਇੱਕ ਵਾਰ ਅਸੀਂ ਕੋਸ਼ਿਸ਼ ਵੀ ਕੀਤੀ, ਉਦੋਂ ਦਰਸ਼ਪ੍ਰੀਤ ਰੱਖਿਆ ਸੀਗਾ ਪਹਿਲੀ ਧਾਰਮਿਕ ਐਲਬਮ 'ਚ। ਸੋ ਮੁੜ ਕੇ ਫਿਰ ਪਤਾ ਨਹੀਂ ਇਹ ਮੇਰੀ ਦਿਲੀ ਸੋਚ ਸੀਗੀ ਕਿ ਜਿਨ੍ਹਾਂ ਪਿੰਡ ਦੀਆਂ ਗਲੀਆਂ 'ਚ ਆਪਾਂ ਖੇਡ ਕੇ ਵੱਡੇ ਹੋਏ, ਜੇ ਮਾਲਕ ਨੇ ਚਾਹਿਆ ਕਦੇ ਸਮਾਂ ਆਇਆ ਕਿ ਆਪਣਾ ਗ੍ਰਾਫ ਗਾਇਕੀ ਦਾ ਵੱਡਾ ਹੋਇਆ ਤਾਂ ਪਿੰਡ ਵੀ ਨਾਲ ਵੱਡਾ ਹੋਵੇ। ਸੋ ਅੱਜ ਦਿਲ ਨੂੰ ਸਕੂਨ ਮਿਲਦਾ ਜਦੋਂ ਕੋਈ ਵੀ ਅਨੰਦਪੁਰ ਸਾਹਿਬ ਨੂੰ ਮਾਲਵੇ ਤੋਂ ਆਵੇ, ਮਾਝੇ ਤੋਂ ਆਵੇ, ਮੱਥਾ ਟੇਕਣ ਵਾਲੇ ਦੁਆਬੇ ਤੇ, ਜਦੋਂ ਸਾਡੇ ਪਿੰਡ ਦਾ ਬੋਰਡ ਦੇਖ ਕੇ ਫੋਨ ਕਰਦੇ ਨਾ, ਨੰਬਰ ਲੱਭ ਕੇ ਕਿ ਬਾਈ ਤੁਹਾਡੇ ਪਿੰਡ ਦੇ ਮੂਹਰੇ ਖੜ੍ਹੇ ਹਾਂ, ਤਾਂ ਦਿਲ ਨੂੰ ਸਕੂਨ ਮਿਲਦਾ।
ਬੜੇ ਮਾਣ ਵਾਲੀ ਗੱਲ ਹੈ ਕਿ ਇੱਕ ਪਿੰਡ ਨੂੰ ਇਹੋ ਜਿਹੇ, ਮਤਲਬ ਇੱਕ ਵਾਰ ਕਹਿ ਲਓ ਵੀ ਇਸ ਤਰ੍ਹਾਂ ਦੀ ਗਾਇਕੀ ਦੀ ਜ਼ਰੂਰਤ ਹੈ ਔਰ ਉਸ ਪਿੰਡ ਦਾ ਇਹ ਸ਼ਖਸ ਜਿਸ ਨੇ ਨਿਕਲ ਕੇ ਆਪਣੇ ਪਿੰਡ ਦਾ ਨਾਮ ਰੋਸ਼ਨ ਕੀਤਾ, ਆਪਣੇ ਨਾਮ ਦੇ ਪਿੱਛੇ ਜੋ ਹੈ ਆਪਣੇ ਪਿੰਡ ਦਾ ਨਾਮ ਜੋੜਿਆ। ਤੇ ਹੁਣ ਅਸੀਂ ਗੱਲ ਕਰਦੇ ਹਾਂ ਇਹਨਾਂ ਦੀ ਜੀਵਨੀ ਬਾਰੇ। ਵੈਸੇ ਤਾਂ ਕਹਿੰਦੇ ਨੇ ਵੀ ਜੇ ਉਹਨਾਂ ਬਾਰੇ ਜਾਣਨਾ ਹੋਵੇ ਤਾਂ ਉਹਨਾਂ ਦੀ ਜ਼ੁਬਾਨੀ ਸੁਣੋ, ਪਰ ਫਿਰ ਵੀ ਤੁਹਾਨੂੰ ਮੈਂ ਇੱਕ ਵਾਰ ਦੱਸ ਦਿੰਨੀ ਆ ਕਿ ਇਹਨਾਂ ਦੀ ਸਟੱਡੀ ਤੇ ਜੇ ਮੈਂ ਜਾਵਾਂ ਤੇ ਇਹਨਾਂ ਨੇ ਮਾਸਟਰਸ ਕੀਤੀ ਹੋਈ ਆ ਪੋਲੀਟੀਕਲ ਸਾਇੰਸ, ਹਿਸਟਰੀ ਔਰ ਰਿਲੀਜਨ ਦੇ ਵਿੱਚ। ਇਹਨਾਂ ਤੋਂ ਪੁੱਛ ਲੈਂਦੇ ਆ ਵੀ ਐਮ ਏ ਮਿਊਜ਼ਿਕ ਕਿਉਂ ਨਹੀਂ ਕੀਤੀ ਇਹਨਾਂ ਨੇ?
ਹਾਂਜੀ ma'am, actually M A music ਸੀਗੀ ਸਾਡੇ ਰੋਪੜ, ਅਤੇ ਮੇਰੇ ਪਿੰਡ ਤੋਂ ਅਨੰਦਪੁਰ ਸਾਹਿਬ ਖਾਲਸਾ ਕਾਲਜ ਹੈਗਾ ਦਸ ਕਿਲੋਮੀਟਰ ਦੀ ਦੂਰੀ 'ਤੇ। ਮੈਂ ਉੱਥੇ ਗਿਆ ਵੀ ਐਡਮਿਸ਼ਨ ਲੈਣ, ਪਰ ਉਹ ਰੋਪੜ ਸਾਡੇ ਪਿੰਡ ਤੋਂ ਚਾਲੀ ਕਿਲੋਮੀਟਰ ਸੀਗਾ ਅਤੇ ਸਰੀਰ ਕਮਜ਼ੋਰ ਸੀਗਾ, ਸੋਚਿਆ ਨਹੀਂ ਕਿਤੇ ਬੱਸਾਂ 'ਚ ਇਹਨਾਂ ਰੁਲ ਖੁਲ ਜਾਈਏ। ਸੋ ਸ਼ੌਂਕ ਸੀਗਾ, ਉਹ ਨਾਲ ਨਾਲ ਫੈਸਟੀਵਲਾਂ ਦੌਰਾਨ ਚੱਲਦਾ ਰਿਹਾ ਜੀ।
ਤੁਸੀਂ ਅਖਾੜਿਆਂ ਦੇ ਥਰੂ ਨਾਮ ਜਿੱਤਿਆ, ਖਾਲਸਾ ਕਾਲਜ ਅੰਮ੍ਰਿਤਸਰ ਦੇ ਵਿੱਚ ਵੀ ਤੁਸੀਂ ਬੋਲੀਆਂ ਕਹਿ ਲਓ ਜਾਂ ਫਿਰ ਝੂਮਰ ਵਗੈਰਾ ਗਾਏ, ਤੇ ਤੁਹਾਨੂੰ ਨਹੀਂ ਲੱਗਦਾ ਵੀ ਅੱਜ ਕੱਲ੍ਹ ਦੀ ਜੋ ਗਾਇਕੀ ਹੈ ਉਹ ਬਿਲਕੁਲ ਹੀ ਚੇਂਜ ਹੋ ਚੁੱਕੀ ਹੈ? ਲੋਕ ਜੋ ਨੇ ਇਸ ਤਰ੍ਹਾਂ ਦੇ ਕਲਚਰਲ ਸੌਂਗਸ ਬੇਸਿਕਲੀ ਸੁਣਨਾ ਪਸੰਦ ਨਹੀਂ ਕਰਦੇ, ਇਹ ਆਡੀਅੰਸ ਕਹਿ ਲਓ ਜਾਂ ਫਿਰ ਘਟਦੀ ਹੈ। ਤੁਹਾਡਾ ਇਹਨਾਂ ਬਾਰੇ ਕੀ ਕਹਿਣਾ ਹੈ ਵੀ ਲੋਕ ਤੱਥ ਗਾਇਕ ਦੇ ਨਾਮ ਨਾਲ ਤੁਹਾਨੂੰ ਜਾਣਿਆ ਜਾਂਦਾ ਨੇ ਅੱਜ ਦੇ ਟਾਈਮ ਤੇ?
ਮੈਮ, ਇਹ ਗੱਲ ਮੈਂ ਜ਼ਰੂਰ ਸਾਂਝੀ ਕਰਦਾ, ਜਿਹੜੇ ਕਹਿੰਦੇ ਕਿ ਲੋਕ ਸੁਣਦੇ ਨਹੀਂ, ਮੇਰੇ ਕੋਲ ਤਿੰਨ ਸੌ ਪੈਂਹਠ ਦਿਨਾਂ 'ਚ ਲਗਭਗ ਢਾਈ ਸੌ ਪ੍ਰੋਗਰਾਮ ਪੈਟ ਹੁੰਦਾ ਹੈ, ਜਿਹੜਾ ਉਹ ਪੰਜਾਬ ਦੇ ਕਿਸੇ ਵੀ ਜ਼ਿਲ੍ਹੇ 'ਚ ਹੋਵੇ, ਅਤੇ ਉਹ ਮੈਨੂੰ ਸੁਣਨ ਵਾਲੇ ਫਿਰ ਮੈਨੂੰ ਸਮਝ ਨਹੀਂ ਆਉਂਦੇ। ਐਕਚੁਅਲੀ ਆਪਾਂ ਨਹੀਂ ਸੁਣਾਉਣਾ ਚਾਹੁੰਦੇ, ਕਿਉਂਕਿ ਇਹ ਸੱਚ ਆ, ਇਹ ਜਿਹੜੀ ਗਾਇਕੀ ਲੋਕ ਤੱਥ, ਇਹ 'ਚ ਵੱਡਾ ਬਿਜ਼ਨਸ ਨਹੀਂ ਹੁੰਦਾ ਆ। ਜੇ ਤੁਸੀਂ ਕਿਸੇ ਤੋਂ ਸੱਤਰ ਅੱਸੀ ਹਜ਼ਾਰ ਰੁਪਇਆ ਲੈ ਕੇ ਜਾ ਰਹੇ ਅਤੇ ਤੁਹਾਡੇ ਨਾਲ ਸਾਊਂਡ ਵਾਲੇ ਨੇ ਵੀ ਜਾਣਾ ਆ, ਤੁਹਾਡੇ ਨਾਲ ਚੌਦਾਂ ਪੰਦਰਾਂ ਜਣਿਆਂ ਨੇ, ਕੱਢਣ ਪਾਉਣ ਨੂੰ ਕੁਝ ਨਹੀਂ ਰਹਿ ਜਾਂਦਾ ਹੈ ਨਾ।
ਵੈਸੇ ਸੋਸ਼ਲ ਮੀਡੀਆ ਕਹਿ ਲਓ, ਮੀਡੀਆ ਕਹਿ ਲਓ, ਬਹੁਤ ਹੀ ਐਡਵਾਂਸ ਹੋ ਚੁੱਕਾ ਹੈ। ਅੱਜ ਕੱਲ੍ਹ ਵਿਊਜ਼ ਲੈਣਾ ਵੀ ਕੋਈ ਔਖਾ ਕੰਮ ਨਹੀਂ ਹੈ। ਤੁਸੀਂ ਫੇਕ ਵਿਊਜ਼ ਤੇ ਕੀ ਕਹਿੰਦੇ ਹੋ?
ਐ ਮੈਡਮ, ਇਹ ਅੱਜ ਦੀ ਗਾਇਕੀ YouTube ਦੀ ਗਾਇਕੀ ਹੈ, ਇਹ 'ਚ ਕੋਈ ਸ਼ੱਕ ਨਹੀਂ। ਹੁਣ ਜਿਹਨੇ ਪੰਜ ਲੱਖ ਰੁਪਇਆ ਪ੍ਰੋਗਰਾਮ ਦਾ ਮੰਗਣਾ ਅਤੇ ਉਹ ਜਦੋਂ ਗੀਤ ਦਊਗਾ, ਉਹਨੂੰ ਘੱਟ ਤੋਂ ਘੱਟ ਮੈਮ ਪੱਚੀ ਤੀਹ ਮਿਲੀਅਨ ਅੱਗੇ ਦੱਸਣੇ ਪੈਣਗੇ ਵੀ ਮੇਰੇ ਵਿਊਜ਼ ਹੈ। ਪਰ ਸਾਡਾ ਸਿਸਟਮ ਠੀਕ ਆ, ਅਸੀਂ ਤਾਂ ਸੱਚ ਚਣਾ ਸੱਚ ਸੁਣਾਉਣਾ ਹੈ। ਜਿਹੜਾ ਮੈਮ ਸੋਨਾ ਆ, ਇਹ ਸੱਚ ਹੈ ਬਿਲਕੁਲ, ਇਹ ਤੋਲਿਆਂ ਮਾਸਿਆਂ 'ਚ ਰਹਿਣਾ, ਇਹ ਕੁਆਂਟਲਾਂ 'ਚ ਇਹ ਨਹੀਂ ਕਦੇ ਵਿਕ ਸਕਦਾ, ਇਹ ਕੁਆਂਟਲਾਂ 'ਚ ਵਿਕ ਨਹੀਂ ਸਕਦਾ, ਇਸ ਕਰਕੇ।
ਐਗਜ਼ੈਕਟਲੀ ਐਗਜ਼ੈਕਟਲੀ ਤੇ ਬਹੁਤ ਹੀ ਸੱਚੀ ਸੁੱਚੀ ਗਾਇਕੀ ਹੈ, ਲੋਕ ਤੁਹਾਨੂੰ ਬਹੁਤ ਪਿਆਰ ਦੇ ਰਹੇ ਨੇ, ਬਹੁਤ ਪਸੰਦ ਕੀਤੀ ਜਾ ਰਹੀ ਹੈ ਤੁਹਾਡੀ ਗਾਇਕੀ। ਮੈਂ ਵਿਸ਼ ਕਰੂੰਗੀ ਵੀ ਤੁਸੀਂ ਆਪਣੇ ਸਟਾਰਟਿੰਗ ਤੇ ਜੋ ਸਭ ਤੋਂ ਪਹਿਲਾਂ ਤੁਹਾਡਾ ਗਾਣਾ ਆਇਆ ਸੀ ਉਹਦੇ ਦੋ ਬੋਲ ਸਾਡੇ ਨਾਲ ਸਾਂਝੇ ਕਰੋ।
ਨਾ ਬੋਲੇ ਤੇ ਆਕੜਾਂ ਦੀ ਪੱਟੀ ਕਹਿੰਦੇ, ਬੋਲੇ ਹੱਸ ਕੇ ਤੇ ਕੁੜੀ ਖਰਾਬ ਲੱਗੇ, ਭੈਣ ਆਪਣੀ ਲੱਗੇ ਗੰਗਾ ਜਲ ਵਰਗੀ ਓ, ਜੇ ਹੋਵੇ ਕਿਸੇ ਦੀ ਤਾਂ ਲੱਖਿਆ ਸ਼ਰਾਬ ਕਹਿੰਦੇ।
ਮੋੜੀ ਵੇ ਮੋੜੀ ਬਾਬਾ ਚੱਕਵੀਂ ਮੰਡੀਰ ਨੂੰ, ਮੋੜੀ ਵੇ ਮੋੜੀ। ਪੀ ਪੀ ਸਮੈਕਾਂ, ਪੀ ਪੀ ਕੇ ਚਿੱਟੇ ਉਹ ਛਾਣੀ ਕਰ ਲਿਆ ਸਰੀਰ ਨੂੰ, ਮੋੜੀ ਵੇ ਮੋੜੀ ਬਾਬਾ ਚੱਕਵੀਂ ਮੰਡੀਰ ਨੂੰ, ਮੋੜੀ ਵੇ ਮੋੜੀ।
ਬਹੁਤ ਖੂਬ, ਬਹੁਤ ਖੂਬ, ਕਿੰਨੇ ਸੱਚੇ ਸੁੱਚੇ ਬੋਲ ਨੇ ਇਹ। ਜਾਣਦੇ ਹਾਂ ਥੋੜ੍ਹਾ ਜਿਹਾ ਪਿੱਛੇ ਕਿ ਸਟਾਰਟਿੰਗ 'ਤੇ ਜਦੋਂ ਤੁਸੀਂ ਕੰਪਨੀਜ਼ ਦੇ ਨਾਲ ਟਾਈ ਅਪ ਕੀਤਾ ਜਾਂ ਕਰਨ ਦੀ ਕੋਸ਼ਿਸ਼ ਕੀਤੀ, ਉਸ ਟਾਈਮ ਉਸ ਟਾਈਮ 'ਤੇ ਕੰਪਨੀਜ਼ ਦਾ ਕਹਿਣਾ ਸੀ ਵੀ ਸੌਂਗਸ ਜੋ ਨੇ ਨਾਨ ਕਮਰਸ਼ੀਅਲ ਨੇ, ਅਤੇ ਕਿਤੇ ਨਾ ਕਿਤੇ ਤੁਹਾਡੀਆਂ ਲੁੱਕਸ 'ਤੇ ਵੀ ਟਾਰਗੇਟ ਕੀਤਾ ਗਿਆ ਵੀ ਲੁੱਕਸ ਜੋ ਨੇ ਡਾਢੀ ਲੁੱਕਸ ਨੇ, ਮਤਲਬ ਦੇਸੀ ਲੁੱਕ ਹੈ, ਇਹ ਵੀਡੀਓਜ਼ ਦੇ ਵਿੱਚ ਨਹੀਂ ਚੱਲ ਸਕਦੀਆਂ। ਅਤੇ ਹੁਣ ਮਤਲਬ ਅੱਜ ਦੇ Pamma Dumewal ਨੂੰ ਦੇਖੋ ਅਤੇ ਉਸ ਟਾਈਮ 'ਤੇ ਉਹਨਾਂ ਨੂੰ ਬੇਸਿਕਲੀ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ, ਕੀ ਕਹਿਣਾ ਚਾਹੋਗੇ ਤੁਸੀਂ ਉਹਨਾਂ ਨੂੰ?
ਮੈਮ, ਸੱਚ ਇਸ ਗੱਲ ਦਾ ਇੱਦਾਂ ਆ, ਹਰ ਬੰਦੇ ਦਾ ਆਪਦਾ ਟਾਰਗੇਟ ਹੁੰਦਾ ਆ। ਬਹੁਤ ਭਰਾ ਇਸ ਲਾਈਨ 'ਚ ਲੱਖਾਂ ਰੁਪਏ ਲਾ ਕੇ ਆਉਂਦੇ ਨੇ, ਉਹਨਾਂ ਨੇ ਫਿਰ ਕੰਪਨੀਆਂ ਲੱਖਾਂ ਲਾਉਂਦੀਆਂ ਨੇ, ਉਹਨਾਂ ਨੇ ਆਰਟਿਸਟ 'ਚੋਂ ਕੱਢਣਾ ਹੈ। ਮੈਂ ਤਾਂ ਪਹਿਲਾਂ ਹੀ ਇਹ ਲੈ ਕੇ ਤੁਰਿਆ ਸੀਗਾ, ਜਿੱਦਾਂ ਦੀ ਮੇਰੀ ਫੈਮਿਲੀ ਬੈਕਗਰਾਊਂਡ ਸੀਗੀ, ਕਿ ਆਪਾਂ ਗਾਣਾ ਤਾਂ ਸਾਫ਼ ਸੁਥਰਾ ਗਾਣਾ, ਨਹੀਂ ਗਾਇਆ ਤਾਂ ਪੰਜ ਸੱਤ ਕਿੱਲੇ ਹੈਗੇ ਆ ਘਰੇ, ਖੇਤੀ ਕਰ ਲਾਂਗੇ, ਪੜ੍ਹੇ ਲਿਖੇ ਆ ਕਿਤੇ ਜੋਬ ਕਰ ਲਾਂਗੇ, ਹੈ ਨਾ। ਜੇ ਅੱਜ ਦਾ ਜੋ ਸੱਚ ਆ, ਮੈਂ ਜਦੋਂ ਤੱਕ ਵੀ ਗਾਣਾ, ਨਾ ਮੈਂ ਜੱਟਾਂ ਦੇ ਟਰੈਕਟਰਾਂ 'ਤੇ ਗਾਵਾਂ, ਨਾ ਟਰਾਲੀਆਂ ਦੇ ਰੇਟਾਂ 'ਤੇ ਗਾਵਾਂ, ਨਾ ਗਾਵਾਂ ਚੰਡੀਗੜ੍ਹ ਕੁੜੀਆਂ 'ਤੇ, ਨਾ ਗਾਵਾਂ ਜੀਨਾਂ 'ਤੇ, ਨਾ ਗਾਵਾਂ ਪੈਂਟਾਂ 'ਤੇ, ਨਾ ਗਾਵਾਂ ਬੂਟਾਂ 'ਤੇ। ਜੋ ਅੱਜ ਦੀ ਗਾਇਕੀ, ਨਾ ਮੈਂ ਕਹਿ ਸਕਦਾ ਜੱਟ ਜੇ ਹੈ ਜੱਟ ਵੋ ਹੈ, ਕਿਉਂਕਿ ਇਹ ਆਪਾਂ ਮੰਨਦੇ ਨਹੀਂ, ਪਰ ਕਿਤੇ ਨਾ ਕਿਤੇ ਜਿਹੜੀ ਹੁਣ ਵਾਲੀ ਜਨਰੇਸ਼ਨ ਹੈ ਮੈਡਮ, ਇਹ ਆਪਾਂ ਨੂੰ ਯੂਥ ਨੂੰ ਬਹੁਤ ਪਿੱਛੇ ਗੱਲਾਂ ਲੈ ਗਈਆਂ। ਜੱਟਾਂ ਨੂੰ ਚੱਕ ਚਕਾ ਕੇ ਦੇ ਦੇ ਕੇ ਪੰਪ 'ਤੇ ਪੰਜ ਪੰਜ ਸੱਤ ਸੱਤ ਕਿੱਲਿਆਂ 'ਤੇ ਅੱਠ ਅੱਠ ਲੱਖ ਦੇ ਟਰੈਕਟਰ ਦੇ ਤੇ ਟਰਾਲੀਆਂ ਦੋ ਦੋ ਢਾਈ ਢਾਈ ਲੱਖ ਦੀਆਂ ਬਣਵਾਤੀਆਂ, ਵਿਆਹਾਂ 'ਤੇ ਵੀਹ ਵੀਹ ਲੱਖ ਰੁਪਇਆ ਲਾ ਤਾ। ਅਤੇ ਜਦੋਂ ਬੈਂਕਾਂ ਵਾਲੇ ਘਰੇ ਗੇੜੇ ਮਾਰਦੇ, ਫਿਰ ਸਾਨੂੰ ਇੱਕੇ ਰਾਹ ਸੁੱਝਦਾ, ਫਿਰ ਰੱਸਾ ਦੇਖੋ ਅਤੇ ਆਪਣੇ ਆਪ ਨੂੰ ਲਮਕਾ ਲਓ। ਹਮੇਸ਼ਾ ਕੋਸ਼ਿਸ਼ ਮੈਡਮ ਕਰਦੇ ਰਵਾਂਗੇ ਲੋਕਾਂ ਦੇ ਸਨਮੁਖ ਕੁਝ ਚੰਗਾ ਕਰਨ ਦੀ। ਗੀਤ ਚੱਲੇ, ਮੈਂ ਪਹਿਲਾਂ ਹਰੇਕ ਵਾਰ ਕਹਿੰਦਾ, ਚੱਲੇ ਨਾ ਚੱਲੇ, ਕੱਲ੍ਹ ਨੂੰ ਅਖਾੜੇ ਮਿਲਣੇ ਵੀ ਬੰਦ ਹੋ ਜਾਣ, ਪਰ ਇਹ ਨਹੀਂ ਹੋਊਗਾ ਕਿ Pamma ਹੁਣ ਆਪਣੀ ਲਾਈਨ ਤੋਂ ਭਟਕ ਗਿਆ, ਪੰਮੇ ਦਾ ਵੀ ਆ ਜੱਟਾਂ ਦੇ ਟਰੈਕਟਰ 'ਤੇ ਗੀਤ ਆ ਗਿਆ, ਪੰਮੇ ਨੇ ਵੀ ਜੀਨ 'ਤੇ ਗਾ ਤਾ, ਪੰਮੇ Pamma ਵੀ ਹੁਣ ਚੰਡੀਗੜ੍ਹ ਵਾਲੀਆਂ ਕੁੜੀਆਂ 'ਤੇ। ਇਹ ਨਹੀਂ ਕਦੇ ਇਹ ਨਹੀਂ ਕਿ ਇੱਕ ਗੀਤ ਸਾਫ਼ ਸੁਥਰਾ ਦੇ ਕੇ ਮੁੜ ਕੇ ਦਸ ਗੀਤ ਤੁਸੀਂ ਲੋਕਾਂ ਨੂੰ ਦੂਏ ਪਰੋਸ ਦਿਓ ਅਤੇ ਫਿਰ ਕਹੋ ਵੀ ਪੰਜਾਬੀ ਮਾਂ ਬੋਲੀ ਦੇ ਇਹ ਵਾਰਸ ਹੈ, ਇਹ ਪੰਜਾਬੀ ਮਾਂ ਬੋਲੀ ਦੇ ਸੇਵਾਦਾਰ। ਹਾਂ, ਮੈਂ ਸੇਵਾਦਾਰ ਹਾਂ, ਮੈਂ ਪੰਜਾਬੀ ਮਾਂ ਬੋਲੀ ਦੇ ਨਾਂ 'ਤੇ ਰੋਜੀ ਰੋਟੀ ਆਪਣਾ ਪਰਿਵਾਰ ਪਾਲ ਰਿਹਾ, ਔਰ ਪੰਜਾਬੀ ਮਾਂ ਬੋਲੀ ਦੇ ਅਦਬ ਨੂੰ, ਸਤਿਕਾਰ ਨੂੰ ਮੁੱਖ ਰੱਖ ਕੇ ਇਹ ਕਦੇ ਨਹੀਂ ਹੋਊਗਾ ਵੀ ਆਪਣੀ ਮਾਂ ਨੂੰ ਨੰਗਿਆਂ ਕਰਕੇ ਜਿਸ ਦਿਨ ਮੈਂ ਰੋਟੀ ਖਾਣੀ ਸ਼ੁਰੂ ਕਰ ਦਿੱਤੀ।
ਵੈਰੀ ਨਾਈਸ, ਬਹੁਤ ਸੱਚੀਆਂ ਗੱਲਾਂ ਨੇ। ਇਸ ਤਰ੍ਹਾਂ ਦੇ ਗਾਇਕ ਦੀ ਸੱਚਮੁੱਚ ਹੀ ਮਿਊਜ਼ਿਕ ਇੰਡਸਟਰੀ ਨੂੰ ਜ਼ਰੂਰਤ ਹੈ। ਮੈਂ ਗੱਲ ਕਰੂੰਗੀ ਵੀ ਤੁਸੀਂ ਗਾਇਕੀ ਦੀ ਗੱਲ ਕੀਤੀ ਆ ਵੀ ਹਥਿਆਰਾਂ 'ਤੇ ਗਾਣਾ ਆ ਗਿਆ, ਮਤਲਬ ਪ੍ਰਮੋਸ਼ਨ ਅੱਜ ਕੱਲ੍ਹ ਬੇਸਿਕਲੀ ਜੋ ਹੋ ਰਹੀ ਆ ਹਥਿਆਰਾਂ 'ਤੇ ਹੋ ਗਿਆ, ਚੰਡੀਗੜ੍ਹ ਵਾਲੀ ਕੁੜੀ, ਇਹ ਉਹ ਲੋਕ ਜੋ ਨੇ ਅੱਜ ਕੱਲ੍ਹ ਉਹਨਾਂ ਸਿੰਗਰਾਂ ਦੇ ਟ੍ਰੈਂਡ ਨੂੰ ਫੋਲੋ ਕਰ ਰਹੇ ਨੇ, ਇਹਦੇ ਬਾਰੇ ਤੁਸੀਂ ਕੀ ਕਹਿੰਦੇ ਹੋ?
ਮੈਮ ਜਿਹੜੀ ਹਲ
ਜਿਵੇਂ ਦਾ ਹੇਅਰ ਸਟਾਈਲ ਹੈ, ਜਿਵੇਂ ਦਾ ਕੁਛ ਨਾ ਕੁਛ, ਜਿਵੇਂ ਵੀ ਉਹ ਟਰਾਈ ਕਰਦੇ ਨੇ, ਉਹਨੂੰ ਟਰ- ਅਹ ਕਰ ਰਹੇ ਨੇ।
ਉਹੀ ਗੱਲ ਮੈਮ, ਜੋ ਸੱਚ ਹੈ, ਜਿਹੜੇ ਪੁਰਾਣੇ ਬਜ਼ੁਰਗ ਸੀਗੇ ਨਾ ਮੈਮ, ਉਹ ਬੇਸ਼ੱਕ ਘਰ ਸਾਡੇ ਮਿੱਟੀ ਦੇ ਸੀਗੇ, ਪਰ ਬੱਚਿਆਂ ਨੂੰ ਬਜ਼ੁਰਗਾਂ ਵੱਲੋਂ ਸੰਸਕਾਰ ਦਿੱਤੇ ਜਾਂਦੇ ਸੀਗੇ। ਹਰ ਇੱਕ ਦੀ ਦੌੜ, ਭਾਵੇਂ ਕੋਈ ਵੀ ਹੋਵੇ, ਹਰ ਇੱਕ ਦੀ ਪੈਸੇ ਲਈ ਦੌੜ ਆ। ਬੱਚੇ ਜਵਾਕ ਸੰਸਕਾਰਾਂ ਤੋਂ ਅਧੂਰੇ ਰਹਿ ਗਏ ਔਰ ਜਦੋਂ ਥੋੜ੍ਹੇ ਵੱਡੇ ਹੁੰਦੇ ਆ, ਉਹ ਜੋ ਅੱਜ ਕੱਲ੍ਹ ਫਿਰ ਗਾਇਕੀ ਚੱਲ ਰਹੀ ਹੈ, ਜਿਸ ਤਰ੍ਹਾਂ ਤੁਸੀਂ ਕਹਿੰਦੇ ਆ ਕਿ ਆਪਾਂ ਸੋਚ ਕੇ ਦੇਖੀਏ, ਸ਼ਹੀਦ ਊਧਮ ਸਿੰਘ ਇੱਕੀ ਸਾਲ, ਅੱਜ ਵੀ ਲੋਕ ਪੱਚੀ ਪੱਚੀ ਤੀਹ ਤੀਹ ਲੱਖ ਰੁਪਇਆ ਲਾ ਕੇ ਜਾਂਦੇ ਆ, ਹੈ ਨਾ, ਅਤੇ ਉਹ ਇੱਕੀ ਸਾਲ ਪੰਜਾਬ ਦੀ ਗੈਰਤ ਦੇ ਲਈ ਤਪੱਸਿਆ ਕੀਤੀ। ਸ਼ਹੀਦ ਕਰਤਾਰ ਸਿੰਘ ਸਰਾਭਾ ਸਤਾਰਾਂ ਸਾਲ ਦੀ ਉਮਰ ਫਾਂਸੀ ਚੜ੍ਹ ਗਿਆ ਅਤੇ ਚੌਦਾਂ ਸਾਲ ਦਾ ਅਮੈਰੀਕਾ ਪੜ੍ਹਨ ਚਲ ਗਿਆ, ਪਰ ਫਿਰ ਉੱਥੋਂ ਛੱਡ ਕੇ ਆ ਗਿਆ ਪੰਜਾਬੀਆਂ ਦੀ ਗੈਰਤ ਦੇ ਲਈ। ਭਗਤ ਸਿੰਘ ਤੇਈ ਸਾਲ ਦੀ ਉਮਰ ਫਾਂਸੀ ਦੇ ਫੰਦੇ ਲਟਕਾ ਹੈ ਨਾ ਲਟਕਾ ਦਿੱਤਾ ਗਿਆ, ਉਹਨੂੰ ਸ਼ਹੀਦ ਹੋ ਗਿਆ। ਕੀ ਆਪਾਂ ਉਹਨਾਂ ਦੇ ਵਾਰਸ ਕਹਾਉਣ ਦੇ ਹੱਕਦਾਰ ਹੈ ਅੱਜ? ਕੀ ਇਹ ਜਿਹੜੇ ਗਾਇਕ ਹੈ ਜਾਂ ਇਹਨਾਂ ਨੂੰ ਇਹ ਹੈ ਵੀ ਆਪਾਂ ਬੋਰੇ ਭਰ ਕੇ ਉੱਪਰੋਂ ਲੈ ਕੇ ਆਏ ਸੀਗੇ, ਜਿਸ ਦਿਨ ਆਪਾਂ ਦੁਨੀਆ ਤੋਂ ਜਾਣਾ ਬੋਰੇ ਭਰ ਕੇ ਜਾਵਾਂ, ਆਪਾਂ ਨਾਲ ਲੈ ਕੇ ਜਾਣੇ ਨੇ, ਹੈ ਨਾ, ਸਿੱਕੇ, ਇਹ ਕਿਸੇ ਨਾਲ ਨਹੀਂ ਜਾਣੇ। ਇਹ ਮੇਰੀ ਹੱਥ ਜੋੜ ਕੇ ਕਲਾਕਾਰ ਭਾਈਚਾਰੇ ਨੂੰ ਵੀ ਬੇਨਤੀ ਹੈ, ਸੁਣਨ ਵਾਲਿਆਂ ਨੂੰ ਵੀ ਬੇਨਤੀ, ਆਪਾਂ ਪੰਜਾਬੀ ਹਾਂ। ਜਿਸ ਦਿਨ ਸਾਡੇ ਚੋਂ ਗੈਰਤ ਅਣਖ ਮਰ ਗਈ, ਰੱਖੇ ਅਣਖ ਪੰਜਾਬ ਦੀ ਰੱਬ ਸੱਚਾ, ਜੇਕਰ ਮਰ ਗਈ ਇਹ ਪਰਤ ਕੇ ਜੰਮਣੀ ਨਹੀਂ। ਇਹ ਹੁਣ ਮੁੜ ਕੇ ਸ਼ਹੀਦ ਊਧਮ ਸਿੰਘ ਵਰਗੇ, ਕਰਤਾਰ ਸਿੰਘ ਸਰਾਭੇ ਵਰਗੇ, ਭਗਤ ਸਿੰਘ ਵਰਗੇ ਮੁੜ ਪੈਦਾ ਨਹੀਂ ਹੋਣੇ। ਜੇ ਅਸੀਂ ਸਟਾਈਲ ਜਿੱਦਾਂ ਦੇ ਕਲਾਕਾਰ ਦੱਸਦੇ ਹੈ ਨਾ, ਦਸਤਾਰਾਂ ਸਿਰ ਚੋਂ ਮੈਮ ਗਵਾਚ ਗਈਆਂ। ਉਹ ਗੁਰਪ੍ਰੀਤ ਵੀਰੇ ਨੇ ਲਿਖਿਆ ਸੀਗਾ ਕਿ ਨਾ ਤਾਂ ਸੀ ਸੰਦੀਪ ਕੌਰ ਹੁਣ ਸੋਨੀ ਹੋ ਗਈ, ਤੇ ਢਾਈ ਫੁੱਟ ਦੀ ਗੁੱਤ ਵਢਾ ਕੇ ਪੋਨੀ ਹੋ ਗਈ। ਜਿਸ ਨਲੂਏ ਦੀਆਂ ਕੁੱਲ ਦੁਨੀਆ ਤੇ ਅੱਜ ਵੀ ਗੱਲਾਂ ਹੁੰਦੀਆਂ, ਤੇ ਉਹਦੇ ਵਾਰਸ ਕੇਸ ਕਟਾ ਕੰਨਾਂ ਵਿੱਚ ਪਾਈਆਂ ਮੁੰਦਰਾਂ। ਦਿਓ ਜ਼ਰੂਰ ਜਵਾਬ, ਤੁਹਾਨੂੰ ਗੱਲ ਇੱਕ ਪੁੱਛਾਂ, ਓਏ ਕਿੱਧਰ ਗਈਆਂ ਸਰਦਾਰੋ ਦਾੜੀਆਂ, ਪੱਗਾਂ ਤੇ ਮੁੱਛਾਂ।
ਵੈਰੀ ਨਾਈਸ, ਬਹੁਤ ਖੂਬ, ਬਹੁਤ ਖੂਬ। ਅੱਜ ਕੱਲ੍ਹ ਦੇ YouTube channels ਤੇ ਆਪਣੀ ਪੁਆਇੰਟ ਆਫ View ਦਿਓ ਕਿ ਕੀ ਕਹਿੰਦੇ ਹੋ? YouTube channel, ਹਰ ਸਿੰਗਰ ਦਾ YouTube channel ਹੈ, ਤੇ Pamma Dumewal ਦਾ YouTube channel ਕਦੋਂ ਬਣੂਗਾ?
ਮੈਡਮ ਬਹੁਤ ਜਲਦੀ ਕੋਸ਼ਿਸ਼ ਕਰਾਂਗੇ ਔਰ ਅਗਲੀ ਆਪਣੀ ਕੋਸ਼ਿਸ਼ ਵੀ ਹੈ, ਹੋ ਸਕਦਾ ਮੇ ਵੀ ਕੁਝ ਐਨ ਆਰ ਆਈ ਭਰਾ ਨੇ ਜਿਹੜੇ ਹਮੇਸ਼ਾ ਜਿਨ੍ਹਾਂ ਨੇ ਹੱਲਾਸ਼ੇਰੀ ਦਿੱਤੀ ਆ, ਅਸੀਂ ਸ਼ਾਇਦ ਕੰਪਨੀ ਵੀ ਆਪਦੀ ਰਿਲੀਜ਼ ਕਰੀਏ, ਉਹਦੇ 'ਚ ਸਿਰਫ ਲੋਕ ਤੱਥ ਗਾਇਕੀ ਪੇਸ਼ ਹੋਊਗੀ। ਔਰ ਜਿਹੜੇ ਭਰਾ ਇਸ ਲਾਈਨ 'ਚ ਆਉਣਾ ਚਾਹੁੰਦੇ ਨੇ, ਇਕੋਨਮੀ ਪੱਖੋਂ ਕਮਜ਼ੋਰ ਹੈ, ਅਸੀਂ ਉਹਨਾਂ ਦਾ ਆਪਣੀ ਕੰਪਨੀ ਵੱਲੋਂ ਆਡੀਓ ਬਿਲਕੁਲ ਫ੍ਰੀ 'ਚ ਕਰਕੇ ਦੇਵਾਂਗੇ। ਉਹ ਬਣੂਗਾ ਉਹਨਾਂ ਭਰਾਵਾਂ ਲਈ ਜਿਹੜੇ ਇਕੋਨਮੀ ਪੱਖੋਂ ਕਮਜ਼ੋਰ ਨੇ ਔਰ ਆਵਾਜ਼ ਮਾਲਕ ਨੇ ਬਹੁਤ ਸੋਹਣੀ ਦਿੱਤੀ, ਪਰ ਕਿਸੇ ਨਾ ਕਿਸੇ ਕਾਰਨ ਅੱਗੇ ਨਹੀਂ ਆ ਸਕਦੇ।
ਬਹੁਤ ਵਧੀਆ ਉਪਰਾਲਾ ਕਰਨ ਜਾ ਰਹੇ ਹੋ ਤੁਸੀਂ। ਅੱਛਾ, ਅ, Mithe Karele ਤੁਹਾਡੇ Song ਦਾ ਟਾਈਟਲ ਸੀ, ਇਹਦੇ ਦੋ ਬੋਲ ਸਾਂਝੇ ਕਰ ਦਿਓ।
ਜੀ ਜੀ ਹਾਂ ਜ਼ਰੂਰ। ਵਿਹੜੇ ਚੋਂ ਵੱਢੀ ਦਾ ਨੀ ਬੂਟਾ ਫਲਦਾਰ ਕੋਈ, ਹੱਥ ਬੰਨ ਕੇ ਫਤਿਹ ਬੁਲਾਈਏ ਮਿਲ ਜੇ ਸਰਦਾਰ ਕੋਈ। ਟੁੱਟੀ ਤੋਂ ਭੰਡੀ ਦੀ ਨੀ ਮਿੱਤਰੋ ਮੁਟਿਆਰ ਕੋਈ, ਇੱਜ਼ਤਾਂ ਨੂੰ ਦਾਗ ਨਾ ਲਾਈਏ। ਗਾਉਂਦੇ ਜੋ ਫਿਰਨ ਗਵਈਏ ਲੱਭਦੇ ਨਾ ਜੱਟ ਕਿਤੇ, ਪੰਮਿਆ ਓਏ ਗਹਿਣੇ ਧਰਤੀ ਦੁਨੀਆ ਨੇ ਮੱਤ ਕਿਤੇ, ਦੀਪੇ ਨਾ ਮਿਣਨ ਸੂਰਮੇ ਧੀਆਂ ਦੇ ਲੱਕ ਕਦੇ। ਸੱਚੀਆਂ ਬਰਨਾਲੇ ਲਿਖੀਆਂ ਸੱਚ ਗਾਵੇ ਡੂਮੇ ਵਾਲੀਆ ਹੋ।
ਮਹਿਲਾਂ ਵਾਲੇ ਗਾਣਾ ਬਹੁਤ ਵਾਇਰਲ ਹੋਇਆ, ਲੋਕਾਂ ਨੇ ਬਹੁਤ ਪਸੰਦ ਕੀਤਾ, ਕੁੱਲੀਆਂ ਵਾਲੇ, ਇਹਦੇ ਦੋ ਬੋਲ ਵੀ ਸਾਂਝੇ ਕਰੋ ਤੁਸੀਂ।
ਕੁੱਲੀਆਂ ਵਾਲੇ ਮੈਡਮ ਜੀ ਮੈਮ, ਜੀ ਮੈਮ। ਹਾਂ, ਉਹ ਉਹ ਅਰਸ਼ ਸਿੱਧੂ ਵੀਰੇ ਦੇ ਮੈਡਮ ਲਿਖੇ। ਉਹ ਮੈਂ ਸੱਚ ਦੱਸਦਾ ਕਿ ਉਹ ਬਹੁਤ ਗੀਤ ਵਾਇਰਲ ਹੋਇਆ, ਸੱਚ ਨੇ ਸੱਚ ਰਹਿਣਾ। ਹੁਣ ਵੀ ਆ ਤੁਹਾਡੀ ਇੰਟਰਵਿਊ ਤੋਂ ਪਹਿਲਾਂ ਕਿਸੇ ਵਿਆਹ 'ਚ ਪ੍ਰੋਗਰਾਮ ਇੱਥੇ ਸੀਗਾ ਜਗਰਾਉਂ, ਸੋ ਉਹ ਮੈਨੂੰ ਵੀਰ ਤਿੰਨ ਵਾਰ ਸਟੇਜ ਤੇ ਆਇਆ। ਮੈਂ ਕਿਹਾ ਯਾਰ ਮੈਨੂੰ ਲੱਗਦਾ ਨਹੀਂ ਉੱਧਰ ਕੁੜੀ ਮੁੰਡੇ ਨੂੰ ਸ਼ਗਨ ਪੈ ਰਿਹਾ ਤੇ ਮੈਂ ਗਾਵਾਂ ਕੁੱਲੀਆਂ ਵਾਲੇ, ਉਹਨਾਂ ਨੇ ਕਹਿਣਾ ਅਸੀਂ ਵੀਹ ਲੱਖ ਲਾ ਤਾ ਵਿਆਹ ਤੇ ਤੇ ਤੂੰ ਇੱਥੇ ਕਹਿੰਦਾ ਮਹਿਲਾਂ ਵਾਲੇ ਨੀਂਦ ਦੀਆਂ ਗੋਲੀਆਂ, ਹੈ ਨਾ। ਪਰ ਮੈਡਮ ਸੱਚ ਨੇ ਸੱਚ ਰਹਿਣਾ, ਮੇਰੇ ਮਰਨ ਤੋਂ ਬਾਅਦ ਵੀ ਇਹ ਗੀਤ ਅਮਰ ਰਹੂਗਾ ਜੋ ਮੈਂ ਗਾਣਾ। ਇਹ ਨਹੀਂ ਪਈ ਮਹੀਨਾ ਚੱਲਿਆ, ਚੱਕ ਲੋ ਚੱਕ ਲੋ ਕਰਾ ਦਿੱਤੀ ਤੇ ਮੁੜ ਕੇ ਲੋਕ ਭੁੱਲ ਗਏ। ਜੋ ਸੱਚ ਆ, ਹੈ ਨਾ, ਉਹ ਗੀਤ ਮੇਰੇ ਵੀ ਜ਼ਿਹਨ ਦੇ ਬਹੁਤ ਨੇੜੇ ਆ, ਸੱਚ ਆ। ਔਰ ਇਹ ਅੱਜ ਦੇ ਟਾਈਮ ਦਾ ਮੈਡਮ ਸੱਚ ਆ ਕਿ ਜਿਹੜੇ ਪੈਸੇ ਵਾਲੇ ਲੋਕ ਨੇ ਉਹ ਸਟ੍ਰੈਸ ਦੇ ਥੱਲੇ ਨੇ। ਕਿਉਂ ਫਿਕਰ ਹੈ? ਜਿੱਡਾ ਵੱਡਾ ਸਾਡਾ ਬਣ ਜਾਂਦਾ ਤੇ ਉੱਡੇ, ਹੈ ਨਾ, ਜਿੱਡਾ ਕਿਸੇ ਦਾ ਵੱਡਾ ਮਕਾਨ ਹੈ ਉਹਦੇ ਖਰਚੇ ਵੀ ਉੱਡੇ ਵੱਡੇ ਆ, ਹੈ ਨਾ, ਭਾਵੇਂ ਪੰਜ ਏਸੀ ਚੱਲਦੇ ਹੋਣ, ਭਾਵੇਂ ਵੱਡੀਆਂ ਅੰਦਰ ਗੱਡੀਆਂ ਖੜ੍ਹਦੀਆਂ।
ਬਿਲਕੁਲ,
ਸੋ ਉਹ ਸੱਚ ਲਿਖਿਆ ਸੀਗਾ ਅਰਸ਼ ਵੀਰੇ ਨੇ, ਉਹ ਦੋ ਲਾਈਨਾਂ ਤੁਹਾਡੀ ਨਜ਼ਰ ਕਿ ਜਿੰਨੀਆਂ ਲੰਮੀਆਂ ਕਾਰਾਂ ਸੋਚ ਹੈ ਓਨੀ ਛੋਟੀ ਬਈ, ਅੱਜ ਕੱਲ੍ਹ ਨਹੀਂ ਓ ਜਰਦਾ ਗੱਲ ਕੋਈ ਮਾੜੀ ਮੋਟੀ ਬਈ। ਬੁੱਢੇ ਮਾਪੇ ਬੁੱਢੇ ਮਾਪੇ ਬਣ ਗਏ ਅੱਜ ਕੱਲ੍ਹ ਬੋਝ ਜਵਾਕਾਂ ਤੇ, ਤੇ ਲੱਗੀ ਜੈਮ ਬਰੈਡਾਂ ਪੈਟਬੁੱਲ ਖਾਂਦੇ ਵੇਖੇ ਨੇ। ਮਹਿਲਾਂ ਵਾਲੇ ਮਹਿਲਾਂ ਵਾਲੇ ਖਾਣ ਗੋਲੀਆਂ ਨੀਂਦ ਦੀਆਂ, ਕੁੱਲੀਆਂ ਵਾਲੇ ਬਿਨਾਂ ਬਿਸਤਰੇ ਸੁੱਤੇ ਵੇਖੇ ਨੇ।
ਬਹੁਤ ਸੋਹਣੇ ਸ਼ਬਦ ਨੇ, ਬਹੁਤ ਸੋਹਣੇ ਲਿਰਿਕਸ ਨੇ। ਖਾਲਸਾ ਕਾਲਜ ਅੰਮ੍ਰਿਤਸਰ, ਤੁਸੀਂ ਉੱਥੇ ਸਟੱਡੀ ਕੀਤੀ ਹੈ?
ਮੈਂ ਮੈਂ ਉਹਨਾਂ ਨਾਲ ਦੋ ਹਜ਼ਾਰ, ਕਿਉਂਕਿ ਉੱਥੇ ਉਦੋਂ ਸੀਗਾ ਕਿ ਪ੍ਰੋਫੈਸ਼ਨਲੀ ਕੋਈ ਵੀ ਭੰਗੜੇ ਨਾਲ ਬੋਲੀਆਂ ਪਾ ਸਕਦਾ ਸੀਗਾ, ਹੈ ਨਾ।
ਆਲ ਰਾਈਟ।
ਮੈਂ ਦੋ ਹਜ਼ਾਰ ਸੱਤ 'ਚ ਗਿਆ, ਉਹ ਬਹੁਤ ਵੱਡਾ ਸਰਕਲ ਖਾਲਸਾ ਕਾਲਜ ਨੇ ਦਿੱਤਾ। ਸਾਡੇ ਬਹੁਤ ਹੀ ਸਤਿਕਾਰਯੋਗ ਵੀਰ ਗੁਰਸ਼ਰਨ ਸਿੰਘ ਸ਼ੀਨਾ ਜਿਹਨੇ ਹਮੇਸ਼ਾ ਕੋਸ਼ਿਸ਼ ਕੀਤੀ ਹੈ ਕਿ ਆਪਣਾ ਕਿਸੇ ਮਾਝੇ 'ਚ ਕੋਈ ਖਾੜਾ ਆ ਗਿਆ, ਕੋਈ ਰੈਲੀ ਆ ਗਈ, ਆ ਜਾ ਪੰਮਿਆ ਆ ਜਾ ਗਾਈਏ, ਹੈ ਨਾ।
ਜੀ ਜੀ
ਉਹ ਖਾਲਸਾ ਕਾਲਜ ਨਾਲ ਮੇਰਾ ਬਹੁਤ ਅੱਜ ਵੀ ਪਿਆਰ ਹੈ। ਝੂਮਰ ਦੀਆਂ ਬੋਲੀਆਂ ਨਾਲ, ਸੌਰੀ, ਝੂਮਰ ਨਾਲ ਮੈਂ ਬੋਲੀਆਂ ਪਾਉਂਦਾ ਰਿਹਾ ਕਈ ਸਾਲ ਤੇ ਅੱਜ ਵੀ ਉਹਨਾਂ ਨਾਲ ਮੇਰਾ ਬਹੁਤ ਪਿਆਰ ਸਤਿਕਾਰ ਹੈ।
ਜੀ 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 ਤੇ ਝੂਮਰ ਦੇ ਦੋ ਬੋਲ ਸਾਂਝੇ ਕਰ ਦਿਓ, ਕਿਉਂਕਿ ਖਾਲਸਾ ਕਾਲਜ ਦੀ ਸ਼ਾਇਦ ਪਹਿਚਾਣ ਹੀ ਇਸ ਚੀਜ਼ ਤੋਂ ਹੁੰਦੀ ਹੈ, ਕਿਉਂਕਿ ਮੈਂ ਵੀ ਉੱਥੇ ਸਟੱਡੀ ਕੀਤੀ ਖਾਲਸਾ ਕਾਲਜ ਅੰਮ੍ਰਿਤਸਰ।
ਵਾਹ, ਓਕੇ ਮੈਮ, ਓਕੇ, ਵਾਹ ਵਾਹ।
ਹਾਂ, ਤੇ ਤੁਸੀਂ ਝੂਮਰ ਦੀਆਂ ਦੋ ਲਾਈਨਾਂ ਸਾਂਝੀਆਂ ਕਰੋ।
ਹਾਂਜੀ ਮੈਮ, ਉਹ ਸੀਗਾ ਹੂੰ ਰੌਣਕ ਹੋ ਜੂ ਘਟ ਵੇ, ਚੱਲ ਮੇਲੇ ਨੂੰ ਚੱਲੀਏ, ਚੱਲ ਮੇਲੇ ਨੂੰ ਚੱਲੀਏ, ਆ ਲੈ ਫੜ ਕੁੰਜੀਆਂ ਤੇ ਸਾਂਭ ਲੈ ਤਜੋਰੀਆਂ, ਖਸਮ ਨੂੰ ਖਾਂਦਾ ਈ, ਖਸਮ ਨੂੰ ਖਾਂਦਾ ਈ ਤੇਰਾ ਘਰ ਵੇ, ਚੱਲ ਮੇਲੇ ਨੂੰ ਚੱਲੀਏ, ਓ ਚੱਲ ਮੇਲੇ ਨੂੰ ਚੱਲੀਏ। ਹਾਂ,
ਵੈਰੀ ਨਾਈਸ। ਖਾਲਸਾ ਕਾਲਜ ਦੀਆਂ ਯਾਦਾਂ ਤਾਜ਼ੀਆਂ ਕਰਵਾਤੀਆਂ, ਮੇਰੇ ਸਾਹਮਣੇ ਪ੍ਰੈਕਟਿਸ ਕਰਵਾਉਂਦੇ ਆ ਝੂਮਰ ਤੇ।
Thank you.
ਬਹੁਤ ਖੂਬ, ਬਹੁਤ ਖੂਬ। ਤੇ ਤੁਸੀਂ ਹੁਣ ਆਪਣੇ ਆਉਣ ਵਾਲੇ ਪ੍ਰੋਜੈਕਟਸ ਦੇ ਬਾਰੇ ਦਰਸ਼ਕਾਂ ਨੂੰ ਦੱਸ ਦਿਓ ਕਿ ਫਰਦਰ ਤੁਹਾਡਾ ਕਿਹੜਾ ਗਾਣਾ ਆ ਰਿਹਾ?
ਇੱਕ ਤਾਂ ਮੈਮ ਆ ਝੂਮਰ ਦੀਆਂ ਬੋਲੀਆਂ ਬਹੁਤ ਜਲਦ ਆ ਰਹੀਆਂ ਐਜ਼ ਅ ਵੀਡੀਓ।
ਓਕੇ,
ਇੱਕ ਤਿੰਨ ਫਰਵਰੀ ਨੂੰ ਆਪਣਾ ਗੀਤ ਆ ਰਿਹਾ ਮਾਂ, ਔਰ ਉਹ ਗੀਤ ਮੈਂ ਸਾਰਿਆਂ ਨੂੰ ਹੱਥ ਜੋੜ ਕੇ ਮੇਰੀ ਸੁਣਨ ਵਾਲਿਆਂ ਨੂੰ, ਚੰਗਾ ਸੁਣਨ ਵਾਲਿਆਂ ਨੂੰ ਬੇਨਤੀ ਹੈ, ਗੁਜ਼ਾਰਿਸ਼ ਹੈ, ਜਿਹੜੇ ਆਪਣੇ ਬੇਬੇ ਨੂੰ, ਆਪਣੀ ਮਾਂ ਨੂੰ ਪਿਆਰ ਕਰਦੇ ਉਹ ਜ਼ਰੂਰ ਇਸ ਗੀਤ ਨੂੰ ਸ਼ੇਅਰ ਕਰਿਓ ਔਰ ਇਸ ਗੀਤ ਤੋਂ ਕੁਝ ਸਿੱਖਿਓ ਵੀ।
ਆਲ ਰਾਈਟ,
ਔਰ ਇਹ ਗੀਤ ਦੇ ਸ਼ੂਟ ਫਗਵਾੜੇ ਦੇ ਕੋਲ ਬਿਰਧ ਆਸ਼ਰਮ ਹੈ, ਗੁਰੂ ਨਾਨਕ ਬਿਰਧ ਆਸ਼ਰਮ। ਜਿਸ ਦਿਨ ਉੱਥੇ ਮੈਡਮ ਸ਼ੂਟ ਨੂੰ ਗਏ, ਮੈਂ ਆਪਣਾ ਸੱਚ ਦੱਸਦਾ ਹਾਂ ਕਿ ਮੈਂ ਕਈ ਘੰਟੇ ਰੋਂਦਾ ਰਿਹਾ ਇਸ ਕਰਕੇ।
all right.
ਇੱਕ ਬੇਬੇ ਜਦੋਂ ਗਲਵੱਕੜੀ ਪਾ ਕੇ ਰੋਣ ਲੱਗ ਗਈ, ਪੁੱਤ ਮੇਰੇ ਬੱਚੇ ਵੀ ਯੂਕੇ 'ਚ ਆ, ਮੈਨੂੰ ਉੱਥੇ ਵੀ ਇੱਕ ਸਾਲ ਰਹਿ ਗਏ, ਪਰ ਉਹ ਹੁਣ ਮੈਨੂੰ ਇੱਥੇ ਛੱਡ ਗਏ ਕਿ ਸਾਡੇ ਕੋਲ ਵਕਤ ਨਹੀਂ। ਪੁੱਤ ਜਿਨ੍ਹਾਂ ਨੂੰ ਮੈਂ ਕਹਿੰਦੀ ਛੋਟੇ ਛੋਟੇ ਹੁੰਦਿਆਂ ਨੂੰ ਇਹ ਕਾਲਜੇ ਨਾਲ ਲਾ ਕੇ ਰੱਖਿਆ, ਉਦੋਂ ਜਦੋਂ ਉਹ ਹੋਏ ਸੀ ਘਰ 'ਚ ਗਰੀਬੀ ਸੀ, ਮੈਂ ਲੋਕਾਂ ਦੇ ਕੰਮ ਕਰ ਕਰਕੇ ਵੀ ਉਹਨਾਂ ਨੂੰ ਪੜ੍ਹਾਇਆ, ਮਾਲਕ ਨੇ ਸਮਾਂ ਲਿਆਂਦਾ, ਅੱਜ ਉਹ ਕਰੋੜਾਂ 'ਚ ਹੋ ਗਏ। ਪਰ ਪੁੱਤ ਇਹ ਬਿਰਧ ਆਸ਼ਰਮ ਵਾਲੇ ਸੇਵਾ ਸੰਭਾਲ ਵੀ ਪੂਰੀ ਕਰ ਰਹੀ, ਖਾਣ ਪੀਣ ਵੀ, ਪਰ ਜਿਹੜਾ ਦਿਲ ਲੱਗਿਆ, ਜਿਹੜੇ ਨਾਲ ਦੇ ਟੋਟੇ ਮੈਂ ਇੱਕ ਇੱਕ ਦਿਨ ਕਰਕੇ ਪਾਲੇ, ਜਿਹੜੇ ਮੈਨੂੰ ਇੱਥੇ ਸਿੱਟ ਗਏ, ਮੈਂ ਉਹ ਹੱਥ ਜੋੜ ਕੇ ਉਹ ਮੈਂ ਆਪਣੇ ਪੇਜ 'ਤੇ ਉਹ ਬੇਬੇ ਦੀ ਇੰਟਰਵਿਊ ਬੋਲ ਉਹਦੇ ਸ਼ੇਅਰ ਵੀ ਕਰੂੰਗਾ। ਸੋ ਮੈਂ ਗੁਜ਼ਾਰਿਸ਼ ਕਰਦਾ ਵੀਰਿਓ, ਹੱਥ ਜੋੜ ਕੇ ਬੇਨਤੀ ਹੈ, ਬੇਬੇ ਬਾਪੂ ਤੋਂ ਵੱਡਾ ਕੋਈ ਤੀਰਥ ਯਾਤਰਾ ਨਹੀਂ, ਕੋਈ ਧਰਮ ਨਹੀਂ। ਜੀ ਜਿਸ ਘਰ ਵਿੱਚ ਬੇਬੇ ਬਾਪੂ ਸੁਖੀ ਨੇ, ਬਾ ਉੱਥੇ ਸਮਝੋ ਮਾਲਕ ਵਸਦਾ ਹੈ। ਔਰ ਮੈਂ ਵੀ ਉਸ ਗੀਤ ਤੋਂ ਬਾਅਦ ਕਈ ਵਾਰ ਹੁੰਦਾ, ਕਿਉਂਕਿ ਮੇਰੀ ਬੇਬੇ ਖੁਦ ਮੈਂ ਅਨਪੜ੍ਹ ਆ, ਅਸੀਂ ਚਾਰ ਭੈਣ ਭਰਾ ਆ, ਅਸੀਂ ਸਾਰੇ ਵਧੀਆ ਮਤਲਬ ਪੜ੍ਹੇ ਲਿਖੇ। ਔਰ ਮੈਨੂੰ ਅੱਜ ਵੀ ਯਾਦ ਹੈ ਸਾਡੀ ਬੇਬੇ ਨੇ ਪਸ਼ੂ ਰੱਖ ਰੱਖ ਕੇ ਅਸੀਂ ਫੀਸਾਂ ਭਰਦੇ ਰਹੇ, ਜਦ ਕਿ ਬਾਪੂ ਜੀ ਵੀ ਜੋਬ ਕਰਦੇ ਸੀਗੇ।
ਹੂੰ,
ਮੈਂ ਅੱਜ ਆਪਣੀ ਮਾਂ ਨੂੰ ਭਾਵੇਂ ਸੋਨੇ 'ਚ, ਕੱਲ੍ਹ ਨੂੰ ਮੇਰੇ ਪ੍ਰੋਗਰਾਮ ਹੋਰ ਵਧੀਆ ਲੱਗ ਜਾਣ, ਆਪਣੀ ਮਾਂ ਨੂੰ ਸੋਨੇ 'ਚ ਮੜਾ ਦਾਂ, ਉਹਦੇ ਭਾਵੇਂ ਦੋ ਪੰਜ ਕਿੱਲੋ ਸੋਨਾ ਪਾ ਦਾਂ ਕਮਾ ਕੇ, ਪਰ ਮੈਂ ਕਰਜ਼ਾ ਨਹੀਂ ਮੋੜ ਸਕਦਾ। ਮੈਂ ਉਹਦੇ ਧੋ ਧੋ ਕੇ ਪੈਰ ਪੀ ਲਾਂ। ਮੈਂ ਉੱਦਣ ਮੈਨੂੰ ਅਹਿਸਾਸ ਹੋਇਆ, ਮਤਲਬ ਮੈਂ ਜਾ ਕੇ ਆਪਣੀ ਮਾਂ ਦੇ ਗਲ ਲਾ ਕੇ ਵੀ ਰੋਇਆ, ਤੇ ਮੈਨੂੰ ਬਹੁਤ ਵੱਡਾ ਮੈਸੇਜ, ਮਾਂ ਕੁਝ ਮਰਜ਼ੀ ਹੋ ਜਾਏ, ਕਿਉਂਕਿ ਮੈਂ ਵੀ ਵਿਆਹਿਆ ਵਾਂ, ਕਈ ਵਾਰ ਵੋਟੀਆਂ ਕੰਨ ਭਰ ਦਿੰਦੀਆਂ ਨਾ, ਇਹ ਬੇਬੇ ਕੁਝ ਮਰਜ਼ੀ ਕਹੇ ਭਾਵੇਂ ਹੈ ਨਾ, ਪਰ ਇਹਦੇ ਅੱਗੇ ਕਦੇ ਮੋਹਰੇ ਨਹੀਂ ਬੋਲਣਾ। ਮਾਂ ਦਾ ਕਰਜ਼ਾ ਅਸੀਂ ਕਦੇ ਵੀ ਨਹੀਂ ਮੈਂ ਚੁਕਾ ਸਕਦੇ। ਔਰ ਮੇਰੀ ਦਿਲੋਂ ਇਹ ਹੱਥ ਜੋੜ ਕੇ ਗੁਜ਼ਾਰਿਸ਼ ਆ, ਇਹ ਗੀਤ ਨੂੰ ਸ਼ੇਅਰ ਕਰਿਓ, ਸੁਣ ਕੇ ਸ਼ੇਅਰ ਬੇਸ਼ੱਕ ਨਾ ਕਰਿਓ ਪਏ ਤਾਂ ਮੈਸੇਜ ਜ਼ਰੂਰ ਲਿਓ। ਪਿੰਕਾ ਭਾਜੀ ਸੇਖੋਂ ਜਿਨ੍ਹਾਂ ਨੇ ਇਹ ਗੀਤ ਸਪਾਂਸਰ ਕੀਤਾ। ਮੈਡਮ ਚੰਗੇ ਗੀਤ ਮੂਹਰੇ ਲਿਆਣੇ ਮੈਡਮ ਬਹੁਤ ਔਖੇ, ਕਿਉਂਕਿ ਵੀਡੀਓ 'ਤੇ ਵੀ ਉੱਡਾ ਖਰਚਾ, ਆਡੀਓ 'ਤੇ ਵੀ ਚੈਨਲਾਈਜ਼ ਕਰਨਾ ਉੱਡਾ ਖਰਚਾ ਉੱਡਾ।
ਬਿਲਕੁਲ ਬਿਲਕੁਲ।
ਪਰ ਮੈਂ ਹਮੇਸ਼ਾ ਇਹੀ ਕੋਸ਼ਿਸ਼ ਕਰਦਾ ਰਹੂੰਗਾ ਤੁਹਾਡੇ ਸਾਹਮਣੇ ਚੰਗਾ ਲਿਆਉਣ ਦਾ। ਔਰ ਉਹਨਾਂ ਭਰਾਵਾਂ ਦਾ ਮੈਂ ਦਿਲੋਂ, ਮੇਰੇ ਦਿਲ 'ਚ ਅਦਬ ਸਤਿਕਾਰ ਹੈ, ਜਿਹੜੇ ਮੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਕਿ ਤੂੰ ਚੰਗਾ ਕਰ, ਅਸੀਂ ਤੇਰੇ ਪਿਛਾਂਹ ਖੜ੍ਹੇ ਹਾਂ, ਸਮਾਜ ਨੂੰ ਕੁਝ ਚੰਗਾ ਦੇ।
ਧੰਨ ਹੈ ਉਹ ਮਾਂ ਜਿਹਨੇ ਤੁਹਾਨੂੰ ਜਨਮ ਦਿੱਤਾ।
ਵਾਹਿਗੁਰੂ।
Thank you,
ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ ਨਾਲ ਗੱਲਬਾਤ ਕੀਤੀ।
thank you very much. ਔਰ ਮੈਂ ਮੈਡਮ ਦਿਲੋਂ Daily Post Punjabi, ਵੈਸੇ ਮੈਂ ਪੋਸਟਾਂ ਤੁਹਾਡੀਆਂ ਦੇਖਦਾ ਰਹਿੰਦਾ, ਕਿਉਂਕਿ ਇਹ ਇੱਕ ਹੁਣ ਜਰੀਆ ਮੈਡਮ ਬਣ ਚੁੱਕਿਆ, ਤੁਹਾਡਾ ਬਹੁਤ ਵੱਡਾ ਨੈਟਵਰਕ ਹੈ ਔਰ ਤੁਸੀਂ ਮੇਰੇ ਵਰਗੇ ਨਾ ਚੀਜ਼ ਨੂੰ ਹੈ ਨਾ।
ਜੀ।
ਮੈਨੂੰ ਉਸ ਦਿਨ ਖੁਸ਼ੀ ਹੋਈ ਜਿਸ ਦਿਨ ਤੁਹਾਡਾ ਫੋਨ ਆਇਆ, ਕਿਉਂਕਿ ਅੱਜ ਕੱਲ੍ਹ ਜਿਨ੍ਹਾਂ ਨੂੰ ਲੋਕ ਕਹਿੰਦੇ ਵੱਡੇ ਸਟਾਰ ਆ ਹੈ ਨਾ, ਉਹਨਾਂ ਦੀਆਂ ਇੰਟਰਵਿਊ ਹੁੰਦੀਆਂ, ਧਮਾਤੜਾਂ ਨੂੰ ਕੌਣ ਪੁੱਛਦਾ ਹੈ।
ਜੀ,
ਪਰ ਮੈਂ ਨਹੀਂ ਨਹੀਂ ਮੈਂ ਦਿਲੋਂ ਉਹਨਾਂ ਲੋਕਾਂ ਦਾ ਸਤਿਕਾਰ ਕਰਦਾ ਮੈਡਮ।
ਇੱਦਾਂ ਦੀ ਗੱਲ ਨਹੀਂ ਆ।
ਮੇਰੇ 'ਚ ਇਹ ਨਹੀਂ, ਮੇਰੇ 'ਚ ਔਗਣ ਵੀ ਬਹੁਤ ਨੇ, ਇਹ ਨਹੀਂ ਵੀ Pamma ਚੰਗਾ ਗਾਉਂਦਾ, ਲੋਕਾਂ ਲਈ ਹੋ ਸਕਦਾ, ਪਰ ਮੈਨੂੰ ਆਪਣੇ ਔਗਣਾਂ ਦਾ ਪਤਾ ਮੇਰੇ 'ਚ ਕਿੰਨੇ। ਔਰ ਮੈਂ ਇਹੀ ਅਰਦਾਸ, ਬੇਨਤੀ, ਅਰਜ਼ੋਈ ਤੁਹਾਨੂੰ ਕਰਦਾ ਵੀ ਹਮੇਸ਼ਾ ਅਸੀਂ ਕੋਸ਼ਿਸ਼ ਕਰਦੇ ਰਹਿਣੀ ਤੁਹਾਡੇ ਤੱਕ ਚੰਗਾ ਲੈ ਕੇ ਆਉਣ ਦੀ, ਔਰ ਤੁਹਾਨੂੰ ਗੁਜ਼ਾਰਿਸ਼ ਹੱਥ ਜੋੜ ਕੇ ਚੰਗਾ ਸੁਣਨਾ ਸ਼ੁਰੂ ਕਰੀਏ। ਚੰਗਾ ਜਦੋਂ ਆਪਾਂ ਚੰਗਾ ਸੁਣਨਾ ਸ਼ੁਰੂ ਕਰ ਦਿੱਤਾ, ਮਾੜੇ ਭਾਵੇਂ ਵੀਹ ਲੱਖ ਦੀ ਵੀਡੀਓ ਬਣਾ ਲੈਣ, ਤੀਹ ਦੀ, ਪੰਜਾਹ ਦੀ, ਉਹ ਸਾਡੀਆਂ ਮਤਲਬ ਪੰਜਾਬੀ ਅਸੀਂ ਕਿੱਥੇ, ਸਾਡੀ ਗੈਰਤ ਮਰ ਗਈ। ਕੋਈ ਟੀ ਵੀ ਚੈਨਲ ਲਾ ਕੇ ਦੇਖੀਏ ਜੇ ਦਸ ਗੀਤ ਮੈਡਮ ਚੱਲਦੇ ਆ। ਮੈਂ ਖੁਦ ਤੁਹਾਨੂੰ ਦੱਸਦਾ, ਇੱਕ ਦਿਨ ਮੈਂ ਪੰਜਾਬੀ ਚੈਨਲ ਮੇਰਾ Pyar Ni Pauna ਗੀਤ ਆਉਣਾ ਸੀਗਾ ਅਤੇ ਉਹ ਮੇਰੇ ਕੋਲ ਟਾਈਮ ਟੇਬਲ ਸੀਗਾ, ਪੰਜ ਮਿੰਟ ਮੈਂ ਪਹਿਲਾਂ ਗੀਤ ਲਾ ਲਿਆ ਅਤੇ ਮੈਡਮ ਗੀਤ ਉਹ ਚੱਲਿਆ ਅਤੇ ਉਹ ਕੁੜੀ ਦਾ ਪਹਿਰਾਵਾ ਜਿੱਦਾਂ ਆਪਾਂ ਨੂੰ ਪਤਾ ਕੀ ਚੱਲਦਾ, ਮੈਂ ਦਵਾ ਦਵ ਚੈਨਲ ਕਰਕੇ, ਮੇਰਾ ਬਾਪੂ ਬੈਠਾ ਸੀ, ਮੈਂ ਮੁੜ ਕੇ ਟੀ ਵੀ ਬੰਦ ਕਰ ਦਿੱਤਾ, ਮੈਂ ਕਿਹਾ ਇਹਨੇ ਢਾਲਣਾ, <laughs> ਤੁਸੀਂ ਆਹ ਸੁਣਦੇ। ਸੋ ਮੇਰੀ ਗੁਜ਼ਾਰਿਸ਼ ਹੈ, ਆਪਾਂ ਪੰਜਾਬੀ ਹਾਂ ਔਰ ਖਾਸ ਤੌਰ 'ਤੇ ਐਨ ਆਰ ਆਈ ਭਰਾ ਬਹੁਤ ਸੋਚ ਰਹੇ ਇਸ ਗੱਲ ਨੂੰ ਕਿ ਆਪਣਾ ਕਲਚਰ ਹੌਲੀ ਹੌਲੀ ਸਾਡੇ ਚੋਂ ਉਹ ਚੀਜ਼ ਦੂਰ ਹੁੰਦੀ ਰਹੀ, ਹੁੰਦੀ ਜਾ ਰਹੀ। ਔਰ ਮੈਂ ਸਾਰਿਆਂ ਨੂੰ ਗੁਜ਼ਾਰਿਸ਼ ਹੱਥ ਜੋੜ ਕੇ ਮੇਰੀ ਬੇਨਤੀ ਆ, ਆਪਾਂ ਕੋਸ਼ਿਸ਼ ਜਦੋਂ ਕਰਨੀ ਨਾ ਚੰਗਾ ਸੁਣਨ ਦੀ, ਜਿਹੜੇ ਮਾੜੇ ਗਾਉਣ ਵਾਲੇ ਕੁਝ ਮਰਜ਼ੀ ਕਰਨ, ਕੁਝ ਨਹੀਂ, ਆਪਾਂ ਵੀ ਕਸੂਰਵਾਰ ਹਾਂ, ਕਿਉਂਕਿ ਸੁਣਨ ਵਾਲੇ ਆਪਾਂ, ਸਟਾਰ ਆਪਾਂ ਬਣਾਉਣੇ।
ਐਗਜ਼ੈਕਟਲੀ ਐਗਜ਼ੈਕਟਲੀ।
ਸੋ ਚੰਗਾ ਸੁਣਨਾ ਸ਼ੁਰੂ ਕਰੋ ਤਾਂ ਕਿ ਚੰਗਾ ਮਾਹੌਲ ਬਣੇ, ਆਪਣੀ ਜਿਹੜੀ ਆਉਣ ਵਾਲੀ ਜਨਰੇਸ਼ਨ ਹੈ ਉਹ ਸਾਰੇ ਮਾਂ ਪਿਓ ਦੇ ਆਗਿਆਕਾਰ ਬਣਨ, ਸਾਰਿਆਂ ਨੂੰ ਮਾਲਕ ਤਰੱਕੀਆਂ ਤੰਦਰੁਸਤੀਆਂ ਬਖਸ਼ਿਸ਼ ਕਰੇ। ਇੱਕ ਵਾਰ ਫੇਰ Daily Post Punjabi ਮੈਡਮ ਤੁਹਾਡਾ ਦਿਲੋਂ ਧੰਨਵਾਦ ਕਿ ਤੁਸੀਂ ਮੇਰੇ ਬੋਲਾਂ ਨੂੰ, ਜਿਹੜੇ ਪੰਜਾਬੀ ਮਾਂ ਬੋਲੀ ਨੂੰ ਪਿਆਰ ਕਰਦੇ ਨੇ, ਉਹਨਾਂ ਤੱਕ ਪਹੁੰਚਾਉਣਾ। ਤੁਹਾਡੇ ਚੈਨਲ ਨੂੰ ਬਹੁਤ ਬਹੁਤ ਮੇਰੇ ਵੱਲੋਂ ਮੁਬਾਰਕਬਾਦ, ਜਿਨ੍ਹਾਂ ਨੇ ਕੋਸ਼ਿਸ਼ ਕੀਤੀ ਸਾਡੇ ਵਰਗੇ ਛੋਟਿਆਂ ਜਿਹਿਆਂ ਨੂੰ ਹੈ ਨਾ ਬੋਲ ਲੋਕਾਂ ਤੱਕ ਲੈ ਕੇ ਜਾਣ ਲਈ। ਸੋ ਇੱਕ ਵਾਰ ਫੇਰ ਤੁਹਾਡੇ ਚੈਨਲ ਦਾ ਮੈਡਮ, ਤੁਹਾਡਾ, ਕੈਮਰੇ ਵਾਲੇ ਵੀਰੇ ਤੇਰਾ ਵੀ ਦਿਲੋਂ ਧੰਨਵਾਦ।
ਸੋ ਉਮੀਦ ਹੈ ਪੰਜਾਬੀ ਮਾਂ ਬੋਲੀ ਨੂੰ, ਆਪਣੇ ਸੱਭਿਆਚਾਰ ਨੂੰ ਪਿਆਰ ਕਰਨ ਦੀ, ਸਾਫ਼ ਸੁਥਰੀ ਗਾਇਕੀ ਸੁਣਨ ਦੀ, ਤੇ ਉਮੀਦ ਕਰਦੇ ਹਾਂ ਕਿ ਇਹਨਾਂ ਦੀ ਸੰਗੀਤ ਦੀ ਜੋ ਖੁਸ਼ਬੂ ਹੈ, ਇਸੇ ਤਰ੍ਹਾਂ ਹੀ ਸਾਫ਼ ਸੁਥਰੀ ਸੰਗੀਤ ਦੀ ਖੁਸ਼ਬੂ ਬਰਕਰਾਰ ਰਹੇ। ਤੇ ਅੱਜ ਦੀ ਡੇਲੀ ਪੋਸਟ ਦੀ ਸਾਡੀ ਖਾਸ ਪ੍ਰੋਗਰਾਮ ਦੇ ਵਿੱਚ ਫਿਲਹਾਲ ਇੰਨਾ ਹੀ। ਹੁਣ ਮੈਨੂੰ ਯਾਨੀ ਕਿ ਮਨਪ੍ਰੀਤ ਖੁੱਲਰ ਨੂੰ ਦਿਓ ਇਜਾਜ਼ਤ। ਕੈਮਰਾਮੈਨ ਦਰਸ਼ਨ ਦੇ ਨਾਲ ਮਨਪ੍ਰੀਤ ਖੁੱਲਰ, Daily Post Punjabi.
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ ਪੰਜਾਬ ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ ਤਿੰਨ ਨੌਂ ਨੌਂ ਅੱਠ ਅੱਠ ਤਿੰਨ ਨੌਂ ਨੌਂ ਅੱਠ ਅੱਠ।